ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
ਗਰੀਬ ਧੀ ਦੇ ਵਿਆਹ ਲਈ ਆਹ ਪੁਲਿਸ ਵਾਲੇ ਨੇ ਕਰ ਦਿੱਤੀ ਅਨੋਖੀ ਪਹਿਲ, ਰਿਸ਼ਤੇਦਾਰ ਬਣ ਨਿਭਾਏ ਰੀਤੀ ਰਿਵਾਜ। ਜੀ ਹਾਂ, ਅੰਮ੍ਰਿਤਸਰ ਦੇ ਸੁਲਤਾਨਪੁਰ ਵਿੰਗ ਇਲਾਕੇ ਵਿਖੇ ਤੁਹਾਨੂੰ ਇੱਕ ਗਰੀਬ ਪਰਿਵਾਰ ਦੀ ਕਹਾਣੀ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਸੀ। ਇਸ ਪਰਿਵਾਰ ਦਾ ਜਿਹੜਾ ਮੁਖੀਆ ਸੀ, ਉਸ ਦਾ ਐਕਸੀਡੈਂਟ ਹੋਣ ਨਾਲ ਉਸ ਦੀ ਲੱਤ ਵੱਢੀ ਗਈ ਹੈ। ਉਸ ਦੇ ਘਰ ਕਮਾਉਣ ਵਾਲਾ ਕੋਈ ਨਹੀਂ ਹੈ, ਪਰ ਉਸ ਦੀ ਧੀ ਦਾ ਵਿਆਹ ਰੱਖਿਆ ਗਿਆ, ਜਿਸ ਦੇ ਚੱਲਦੇ ਮਾਵਾਂ ਧੀਆਂ ਲੋਕਾਂ ਦਾ ਘਰ ਦਾ ਕੰਮ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਹੀਆਂ ਸਨ, ਪਰ ਉਹਨਾਂ ਦੇ ਰਿਸ਼ਤੇਦਾਰਾਂ, ਨਾਨਕਿਆਂ, ਦਾਦਕਿਆਂ ਨੇ ਉਹਨਾਂ ਦੇ ਨਾਲ ਨਾਤਾ ਤੋੜ ਲਿਆ। 16 ਜੂਨ ਨੂੰ ਉਸ ਦਾ ਵਿਆਹ ਰੱਖਿਆ ਗਿਆ ਹੈ। ਉਹਨਾਂ ਕੋਲ ਵਿਆਹ ਦੇ ਖਰਚ ਕਰਨ ਲਈ ਇੱਕ ਵੀ ਪੈਸਾ ਨਹੀਂ ਸੀ। ਪਰਿਵਾਰ ਦਾ ਰੋ ਰੋ ਬੁਰਾ ਹਾਲ ਸੀ, ਸਾਡੀ ਧੀ ਦਾ ਵਿਆਹ ਕਿਸ ਤਰ੍ਹਾਂ ਹੋਵੇਗਾ। ਇਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਜਿਸ ਮਕਾਨ ਵਿੱਚ ਉਹ ਰਹਿ ਰਹੇ ਨੇ, ਉਸ ਮਕਾਨ ਦੇ ਹਾਲਾਤ ਵੀ ਇੰਨੇ ਮਾੜੇ ਸਨ, ਤੁਸੀਂ ਖੁਦ ਵੇਖ ਕੇ ਖੁਦ ਰੋ ਪਵੋਗੇ। ਉਹ ਮਕਾਨ ਗਲੀ ਦੇ ਨਾਲੋਂ 8 ਫੁੱਟ ਨੀਵਾਂ ਸੀ, ਜਿਸ ਦੇ ਅੰਦਰ ਜਾਣ ਦਾ ਰਸਤਾ ਵੀ ਬਹੁਤ ਮਾੜਾ ਜਿਹਾ ਸੀ। ਬਾਲਿਆਂ ਦੀ ਛੱਤ ਪਈ ਸੀ। ਉੱਥੇ ਹੀ ਅੱਜ ਉਸਦੇ ਪਰਿਵਾਰ ਦੇ ਨਾਨਕੇ ਦਾਦਕੇ ਬਣ ਕੇ ਪੁਲਿਸ ਅਧਿਕਾਰੀ ਦਲਜੀਤ ਸਿੰਘ ਲੜਕੀ ਦਾ ਮਾਮਾ ਬਣ ਕੇ ਆਇਆ ਤੇ ਉਸਨੇ ਇਸ ਪਰਿਵਾਰ ਦੀ ਮਦਦ ਕੀਤੀ ਹੈ। ਇਸ ਦੇ ਨਾਲ ਹੀ ਕਈ ਨਿਹੰਗ ਜਥੇਬੰਦੀਆਂ ਤੇ ਹੋਰ ਵੀ ਕਈ ਸਮਾਜ ਸੇਵਕ ਜਥੇਬੰਦੀਆਂ ਨੇ ਵੱਧ ਚੜ੍ਹ ਕੇ ਇਸ ਪਰਿਵਾਰ ਦੀ ਮਦਦ ਕਰਨ ਦਾ ਭਰੋਸਾ ਦਿੱਤਾ ਹੈ।
ਜੀ।
ਵੀ ਚੱਲ ਇਹ ਭੈਣ ਦਾ ਵਧੀਆ ਵਿਆਹ ਹੋਣਾ ਤੇ ਭੈਣ ਟੈਨਸ਼ਨ ਨਾ ਲੈ। ਤੇ ਉਹੋ ਹੀ ਤੇ ਤੁਸੀਂ ਗੱਲ ਕਹਿ ਕੇ ਗਏ ਤੇ ਚਲੋ ਮੇਰਾ ਵੀਰ ਅੱਜ ਆਇਆ ਸਾਡੇ ਘਰੇ, ਪੁਲਿਸ ਵਾਲਾ ਮੇਰਾ ਵੀਰ ਪੰਜਾਬ ਵੀਰ ਦਲਜੀਤ ਸਿੰਘ, ਤੇ ਮੈਂ ਉਹਦਾ ਧੰਨਵਾਦ ਕਰਦੀ ਆ ਵੀ ਚਲੋ ਬਹੁਤ ਬਹੁਤ ਧੰਨਵਾਦ ਕਰਦੀ ਵੀ ਮੇਰਾ ਵੀਰ ਬਣ ਕੇ ਅੱਗੇ ਆਇਆ ਵਾ।
ਰਿਸ਼ਤੇਦਾਰ ਭੈਣ ਭਰਾ ਨਹੀਂ ਪਹੁੰਚੇ ਲੇਕਿਨ
ਨਹੀਂ, ਭੈਣ ਭਰਾ ਕੋਈ ਨਹੀਂ ਪਹੁੰਚਿਆ।
ਹਾਂ,
ਭੈਣ ਭਰਾਵਾਂ ਨੇ ਵੀ ਸਾਥ ਛੱਡਤਾ ਵੀ ਹਾਂ ਵੀ ਨਹੀਂ, ਅਸੀਂ ਇੰਨੇ ਯੋਗ ਨਹੀਂ ਹੈਗੇ।
ਗਰੀਬੀ ਹੋ ਗਈ। ਤੇ ਅੱਜ ਪੰਜਾਬ ਪੁਲਿਸ ਦਾ ਵੀਰ ਬਣਿਆ, ਤੁਹਾਡਾ ਭਰਾ ਬਣਿਆ ਤੇ ਧੀ ਦਾ ਮਾਮਾ ਬਣਿਆ ਜੀ।
ਹਾਂ ਹਾਂ ਹਾਂ, ਧੀ ਦਾ ਮਾਮਾ ਬਣਿਆ, ਹਾਂਜੀ, ਪੰਜਾਬ ਪੁਲਿਸ ਦਾ।
ਹੁਣ ਲੋੜਾਂ ਜਿਹੜੀਆਂ। ਹਾਂਜੀ ਵੀਰ ਜੀ, ਆਪਣਾ ਨਾਮ ਦੱਸੋ, ਕੀ ਕੰਮ ਕਰਦੇ ਹੋ?
ਸੰਤੋਖ ਸਿੰਘ।
ਕਿਸ ਤਰ੍ਹਾਂ ਪਤਾ ਲੱਗਾ ਪਰਿਵਾਰ ਬਾਰੇ ਤੁਹਾਨੂੰ, ਕੀ ਕਹਿਣਾ
ਮੈਨੂੰ ਤਾਂ ਸਵੇਰੇ ਭਾਈ ਨੇ ਦੱਸਿਆ ਸੀ ਕਿ 10 ਵਜੇ ਦਾ ਕਿਸੇ ਫੋਨ ਆਇਆ ਕਿ ਇੱਕ ਗਰੀਬ ਪਰਿਵਾਰ ਹੈਗਾ ਤੇ ਜਿਨ੍ਹਾਂ ਦੇ ਕੋਈ ਰਿਸ਼ਤੇਦਾਰ ਵਗੈਰਾ ਨਹੀਂ ਹੈਗੇ ਆ ਤੇ ਉਹਨਾਂ ਨੂੰ ਲੋੜ ਹੈਗੀ ਆ।
ਜੀ? ਹੂੰ
ਤਾਂ ਅਸੀਂ ਕਿਹਾ ਕੋਈ ਗੱਲ ਨਹੀਂ ਗੀ, ਇਹ ਜਦੋਂ ਜਿੱਥੇ ਕਹਿੰਦੇ ਅਸੀਂ ਤਿਆਰ ਹੋ ਜਾਂਦੇ, ਸਾਨੂੰ ਕੋਈ ਦਿੱਕਤ ਨਹੀਂ, ਸਾਨੂੰ ਪਤਾ ਹੈ ਬੜੇ ਵਧੀਆ ਕੰਮ ਕਰ ਰਹੇ ਨੇ।
ਧੀ ਦਾ ਵਿਆਹ ਹੈ ਜੀ, ਕਿਵੇਂ ਦੇਖਦੇ ਹੋ? ਰਿਸ਼ਤੇਦਾਰ ਭੈਣ ਭਰਾ ਨਹੀਂ ਪਹੁੰਚੇ ਪਰ ਤੁਸੀਂ ਪਹੁੰਚੇ ਹੋ ਰੱਬ ਜਿਹਾ।
ਨਹੀਂ, ਸਾਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਜੀ, ਸਾਨੂੰ ਤਾਂ ਵੱਡੇ ਪੈਲਸਾਂ 'ਚ ਜਾ ਕੇ ਖੁਸ਼ੀ ਨਹੀਂ ਹੁੰਦੀ ਜਿੰਨੀ ਕਿ ਅੱਜ ਹੋਈ ਆ।
ਹੂੰ ਹਮੇਸ਼ਾ ਹੀ ਇਸ ਤਰ੍ਹਾਂ ਦੇ ਦਾਨ ਪੁੰਨ ਕਰਦੇ ਰਹਿੰਦੇ ਹੋ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੀ। ਤੇ ਕਿਵੇਂ ਦੇਖ ਰਹੇ ਹੋ, ਪਰਿਵਾਰ ਦੇ ਉਦਾਸੀ ਸੀ ਚਿਹਰੇ ਤੇ, ਅੱਜ ਜਿਹੜੀ ਹੈ ਚਿਹਰਾ ਸਹੀ
ਨਹੀਂ, ਕੋਈ ਉਦਾਸੀ ਰੱਖਣੀ ਵੀ ਨਹੀਂ ਚਾਹੀਦੀ ਵੈਸੇ, ਕੋਈ ਗੱਲ ਨਹੀਂ। ਜੇ ਆਪਣਾ ਕੋਈ ਰਿਸ਼ਤੇਦਾਰ ਸਾਥ ਨਹੀਂ ਦਿੰਦਾ ਤੇ ਸਾਰੀ ਦੁਨੀਆ ਆਪਣੀ ਰਿਸ਼ਤੇਦਾਰੀ, ਆਪਣੀ ਫੈਮਿਲੀ ਆ, ਇਹੋ ਜਿਹੀ ਕੋਈ ਦਿੱਕਤ ਨਹੀਂ ਹੈਗੀ।
ਕਿ ਲੱਗਦਾ ਨਹੀਂ ਵੀ ਜਿਹਦਾ ਕੋਈ ਨਹੀਂ ਆ, ਉਹਦਾ ਰੱਬ ਆ?
ਹਾਂ, ਬਿਲਕੁਲ ਹੈਗਾ ਜੀ, ਬਿਲਕੁਲ ਹੈਗਾ, ਸਾਰਾ ਰੱਬ ਹੈਗਾ ਹੀ ਆ।
ਬੋਲੋ।
ਇੱਦਾਂ ਦਾ ਰੱਬ ਨੇ ਤਾਂ ਇਕੱਲਾ ਕਿਸੇ ਨੂੰ ਛੱਡਿਆ ਹੀ ਨਹੀਂ ਹੈਗਾ।
ਜੀ, ਇਹ ਦਲਜੀਤ ਭਾਜੀ ਵੀ ਪਹੁੰਚੇ ਨੇ ਮਦਦ ਵਾਸਤੇ, ਕੀ ਕਹਿਣਾ ਚਾਹੁੰਦੇ?
ਇਹ ਸਭ ਤੋਂ ਜ਼ਿਆਦਾ ਰੋਲ ਹੀ ਇਹਨਾਂ ਦਾ ਹੈਗਾ ਜੀ।
ਜੀ
ਹਾਂ, ਸਭ ਤੋਂ ਜ਼ਿਆਦਾ ਰੋਲ ਇਹਨਾਂ ਦਾ ਹੈਗਾ ਕਿ ਜਿੱਥੇ ਪਤਾ ਨਹੀਂ ਕਿਸ ਤਰ੍ਹਾਂ ਲੱਭ ਲੈਂਦੇ, ਸਾਨੂੰ ਆਪ ਨਹੀਂ, ਅਸੀਂ ਸਾਨੂੰ ਤੁਹਾਡੇ ਮੀਡੀਆ ਥਰੂ ਨਹੀਂ ਪਤਾ ਲੱਗਾ, ਪਰ ਇਹਨਾਂ ਥਰੂ ਪਤਾ ਲੱਗ ਜਾਂਦਾ। ਇਹ ਵੀ ਇੱਕ ਮੀਡੀਆ ਨੇ।
ਜੀ।
ਹਾਂ।
ਤੇ ਹੋਰ ਵੀ ਕਿਸੇ ਲੋੜਵੰਦ?
ਪਰ ਬਹੁਤ ਧੰਨਵਾਦ ਹੈ ਇਹਨਾਂ ਦਾ ਜਿਨ੍ਹਾਂ ਨੇ ਮਤਲਬ ਵੀ ਅੱਗੇ ਲੱਗ ਕੇ ਇਹ ਸਾਰਾ ਜਿਹੜਾ ਕਾਰਜ ਆ ਆਪਣੇ ਮੋਢਿਆਂ ਤੇ ਚੁੱਕ ਲਿਆ ਤੇ ਇਹ ਜਿਹੜਾ ਕਾਰਜ ਸਤਿਗੁਰੂ ਪਾਤਸ਼ਾਹ ਕਿਰਪਾ ਕਰਕੇ ਆਪ ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਕਰਾ ਲੈਣਗੇ। ਅੱਗੇ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਦਾਨੀ ਸੱਜਣ ਵੀਰ ਹੋਰ ਵੀ ਸੇਵਾ ਕਰਨੀ ਚਾਹੁੰਦੇ ਨੇ, ਇਹਨਾਂ ਦੀ ਜੋ ਆ ਪਿੱਛੇ ਆਪਾਂ ਵੇਖ ਸਕਦੇ ਹਾਂ ਕਮਰਾ ਜਿਹੜਾ ਅੱਧਾ ਜ਼ਮੀਨ ਦੇ ਵਿੱਚ ਆ, ਤੇ ਆਪਾਂ ਉਹ ਇਹਨਾਂ ਦੀ ਛੱਤ ਜਿਹੜੀ ਆ ਉਹ ਬਦਲਾ ਦਈਏ। ਜਿਹੜੀ ਰੋਟੀ ਆ ਉਹ ਪਾਤਸ਼ਾਹ ਆਪੇ ਇਹਨਾਂ ਦੇ ਕਰਮਾਂ ਦੀ ਇਹਨਾਂ ਨੂੰ ਦੇਈ ਜਾਣਗੇ, ਜਿਹੜੀ ਇਹਨਾਂ ਦੀ ਛੱਤ ਆ ਉਹ ਜ਼ਰੂਰ ਬਦਲ ਦੇਣੀ ਚਾਹੀਦੀ ਹੈ।
ਬਾਬਾ ਜੀ, ਵਿਆਹ ਧੀ ਦੇ ਵਿਆਹ ਵਾਸਤੇ ਜਿਨ੍ਹਾਂ ਨੇ ਸੇਵਾ ਭੇਜੀ, ਉਹਨਾਂ ਦਾ ਧੰਨਵਾਦ ਵੀ ਬਣਦਾ।
ਬਿਲਕੁਲ ਜੀ, ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਮੈਂ ਖਾਸ ਕਰਕੇ ਭਾਈ ਦਲਜੀਤ ਜੀ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਇਹ ਇੱਕ ਇੱਥੇ ਹੀ ਨਹੀਂ, ਇਹਨਾਂ ਦੇ ਕੋਲ ਹੋਰ ਵੀ ਜਿੱਥੇ ਵੀ ਇਹਨਾਂ ਦੇ ਕੋਲ ਕੋਈ ਖਬਰ ਪਹੁੰਚਦੀ ਹੈ, ਜਿੰਨੀ ਵੀ ਇਹ ਲੋੜਵੰਦਾਂ ਦੀ ਮਦਦ ਕਰਦੇ ਨੇ, ਬਹੁਤ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਹਾਂ। ਅੱਜ ਮੈਂ ਵੇਖਦਾ ਵਾਂ ਵੀ ਪੰਜਾਬ ਪੁਲਿਸ ਦੇ ਇਹੋ ਜਿਹੇ ਬਹੁਤ ਘੱਟ ਜਿਹੜੇ ਮੁਲਾਜ਼ਮ ਨੇ ਜਿਹੜੇ ਲੋਕਾਈ ਦੀ ਸੇਵਾ ਕਰਦੇ ਨੇ, ਜਿਹਨੇ ਨਹੀਂ ਤੇ ਬਹੁਤ ਹਾਂ ਤੇ ਇਹੋ ਜਿਹੇ ਵੀ ਨਾਕਿਆਂ ਤੇ ਵੇਖਣਾ ਵਾਂ ਜਿਹੜੇ 20-20 ਰੁਪਏ ਵੀ ਲੋਕਾਂ ਕੋਲ ਕੱਢ ਲੈਂਦੇ ਨੇ। ਤੇ ਪਰ ਇਹ ਮੈਂ ਇਹਨਾਂ ਦਾ ਧੰਨਵਾਦ ਕਰਦਾ ਵਾਂ ਕਿ ਇਹ ਆਪਣੇ ਕੋਲੋਂ।
ਕਿ ਉਹ ਬੱਚੀ ਦੇ ਚਿਹਰੇ ਦੀ ਮੁਸਕਰਾਹਟ ਜਿਹੜੀ ਆ, ਉਹ ਸਾਡੀ ਥਕਾਨ ਵੀ ਦੂਰ ਹੋ ਗਈ ਆ ਔਰ ਸਾਨੂੰ ਆਇਆਂ ਵੀ ਅੱਛਾ ਲੱਗਾ ਵੀ ਅੱਜ ਬੇਟੀ ਜਿਹੜੀ ਕੱਲ੍ਹ ਨਾ ਕੋਈ ਟੈਂਟ ਸੀਗਾ, ਨਾ ਕੋਈ ਸਮਾਨ ਸੀਗਾ, ਨਾ ਕੋਈ ਘਰ ਵਿੱਚ ਕੋਈ ਆਇਆ ਗਿਆ ਸੀਗਾ, ਤੇ ਅੱਜ ਪਤਾ ਲੱਗਦਾ ਵੀ ਇਹ ਵਾਕਈ ਵਿਆਹ ਵਾਲਾ ਘਰ ਆ ਔਰ ਬੇਟੀ ਦੇ ਚਿਹਰੇ ਤੇ ਖਾਸ ਕਰਕੇ ਵੱਡੀ ਮੁਸਕਰਾਹਟ ਹੈਗੀ।
ਤੇ ਤੁਸੀਂ ਜਦੋਂ ਪਹੁੰਚੇ, ਤੇਲ ਚੋਇਆ ਜਾਂਦਾ, ਤੁਹਾਡਾ ਸਵਾਗਤ ਹੁੰਦਾ, ਕਿਵੇਂ ਰਿਹਾ?
ਤੇਲ ਜਿਹੜਾ ਚੋਇਆ ਜਾਂਦਾ, ਬਹੁਤ ਵੱਡੀ ਹਿੰਦੁਸਤਾਨ ਦੀ ਪਰੰਪਰਾ ਵਾ ਵੀ ਕਿਸੇ ਦੇ ਅੰਦਰ ਆਦਰ ਸਤਿਕਾਰ ਵਿੱਚ ਉਹ ਤੇਲ ਚੋਇਆ ਜਾਂਦਾ। ਆਦਰ ਸਤਿਕਾਰ ਉਸ ਇਨਸਾਨ ਦਾ ਹੁੰਦਾ ਜਾਂ ਦੇਵੀ ਦੇਵਤਿਆਂ ਦਾ ਲੋਕੀ ਕਰਦੇ ਆ, ਜਾਂ ਬਹੁਤ ਵੱਡੇ ਅਹਿਮੀਅਤ ਹੋਵੇ ਜਾਂ ਸ਼ਖਸੀਅਤ ਹੋਵੇ ਉਹਨੂੰ ਦਿੰਦੇ ਆ। ਲੇਕਿਨ ਮੈਂ ਇਸ ਸ਼ਖਸੀਅਤ ਦੇ ਕਾਬਿਲ ਨਹੀਂ ਹੈਗਾ, ਫਿਰ ਵੀ ਇਹਨਾਂ ਜਿਹੜਾ ਤੇਲ ਚੋਇਆ, ਮੈਂ ਬਹੁਤ ਭਾਗਾਂ ਵਾਲਾ ਸਮਝਦਾ ਕਿ ਪਰਮਾਤਮਾ ਨੇ ਮੈਨੂੰ ਇਹੋ ਜਿਹੇ ਮੌਕੇ ਤੇ ਮੈਨੂੰ ਇਹੋ ਜਿਹਾ ਨਿਮਾਣਾ ਬਣਾ ਕੇ ਭੇਜਿਆ ਜਿਨ੍ਹਾਂ ਨੇ ਮੈਨੂੰ ਇੰਨਾ ਆਦਰ ਤੇ ਸਤਿਕਾਰ ਦਿੱਤਾ।
ਦਲੀਪ ਭਾਈ, ਜਿਨ੍ਹਾਂ ਪਰਿਵਾਰਾਂ ਨੇ ਮਦਦ ਕੀਤੀ ਅੱਗੇ ਆ ਕੇ, ਉਹਨਾਂ ਪਰਿਵਾਰਾਂ ਨੂੰ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਸਾਰੇ ਦਾਨੀ ਸੱਜਣ ਨੇ ਜਿਹੜੇ ਅੱਜ ਸਾਡੇ ਨਾਲ ਮਿਲ ਕੇ ਇਸ ਪਰਿਵਾਰ ਤੱਕ ਜਿਹੜੇ ਹੱਥ ਆ ਉਹ ਪਹੁੰਚੇ ਨੇ ਔਰ ਇਹਨਾਂ ਦੀ ਹੈਲਪ ਵੀ ਕੀਤੀ ਆ। ਇੱਥੋਂ ਤੱਕ ਵੀ ਕਈਆਂ ਨੇ ਪੈਲਸ ਵੀ ਬੁੱਕ ਕਰਾਤਾ ਔਰ ਰੋਟੀ ਪਾਣੀ ਦਾ ਪ੍ਰਬੰਧ ਜੋ ਵੀ ਆ, ਜਿਹੜੇ ਦਾਨੀ ਸੱਜਣ ਬਾਕੀ ਇਹ ਵੀਡੀਓ ਨੂੰ ਦੇਖ ਰਹੇ ਨੇ, ਉਹ ਜਿਹੜੇ ਆ ਇਹਨਾਂ ਦੇ ਘਰ ਤੱਕ ਅਪਰੋਚ ਕਰਕੇ ਜਾਂ 16 ਤਰੀਕ ਨੂੰ ਮੈਰਿਜ ਆ, 16 ਤਰੀਕ ਤੇ ਤੱਕ ਜੇ ਇਹ ਇਹਨਾਂ ਦੇ ਘਰਦਿਆਂ ਨਾਲ ਰਾਬਤਾ ਕਰਕੇ ਪਿੰਡ ਸੁਲਤਾਨਵਿੰਡ ਅੰਮ੍ਰਿਤਸਰ ਵਿਖੇ ਪਹੁੰਚ ਕੇ ਇਹਨਾਂ ਨਾਲ ਅਪਰੋਚ ਕਰ ਸਕਦੇ ਆ। ਤੇ ਅਸੀਂ ਕਿਸੇ ਕੋਲ ਆਪਣਾ ਨਾ ਹੀ ਅਕਾਊਂਟ ਨੰਬਰ ਦਿੰਦੇ ਆ, ਨਾ ਅਸੀਂ ਕਿਸੇ ਨੂੰ ਕੋਈ ਇਹੋ ਜਿਹਾ WhatsApp number ਜਾਂ ਕੋਈ Google Pay ਦਿੰਦੇ ਆ ਕਿ ਜਿਹਦੇ ਨਾਲ ਕੋਈ ਮਿਸਯੂਜ਼ ਕਰ ਸਕੇ। ਇਸ ਪਰਿਵਾਰ ਨਾਲ ਸਿੱਧਾ ਰਾਬਤਾ ਕਰਕੇ ਉਹਨਾਂ ਦੀ ਹੈਲਪ।
1563 ਨੀਟ ਸਟੂਡੈਂਟਸ ਨੂੰ ਝਟਕਾ, ਦੁਬਾਰਾ ਦੇਣੀ ਪਵੇਗੀ ਪ੍ਰੀਖਿਆ, ਸੁਪਰੀਮ ਕੋਰਟ ਨੇ ਦਿੱਤਾ ਹੁਕਮ। ਜੀ ਹਾਂ, ਨੀਟ ਨਤੀਜੇ ਤੋਂ ਬਾਅਦ ਦਾਇਰ ਪਟੀਸ਼ਨਾਂ ਦੀ ਸੁਣਵਾਈ ਕਰਦੇ ਹੋਏ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਗ੍ਰੇਸ ਅੰਕ ਪ੍ਰਾਪਤ ਕਰਨ ਵਾਲੇ 1563 ਵਿਦਿਆਰਥੀਆਂ ਨੂੰ ਦੁਬਾਰਾ ਪ੍ਰੀਖਿਆ ਦੇਣੀ ਹੋਵੇਗੀ। ਅਸੀਂ ਕਾਉਂਸਲਿੰਗ ਤੇ ਰੋਕ ਨਹੀਂ ਲਗਾਵਾਂਗੇ। ਇਸ ਦੇ ਲਈ ਸੁਪਰੀਮ ਕੋਰਟ ਨੇ ਨੋਟਿਸ ਜਾਰੀ ਕਰਕੇ 2 ਹਫ਼ਤਿਆਂ ਦੇ ਅੰਦਰ ਜਵਾਬ ਮੰਗਿਆ। ਹੁਣ ਅਗਲੀ ਸੁਣਵਾਈ 8 ਜੁਲਾਈ ਨੂੰ ਹੋਵੇਗੀ। ਜਸਟਿਸ ਵਿਕਰਮ ਨਾਥ ਤੇ ਜਸਟਿਸ ਸੰਦੀਪ ਮਹਿਤਾ ਦੀ ਬੈਂਚ ਨੀਟ ਯੂਜੀ ਮਾਮਲੇ ਦੀ ਸੁਣਵਾਈ ਕਰ ਰਹੀ ਹੈ। ਐਨਟੀਏ ਵੱਲੋਂ ਕਿਹਾ ਗਿਆ ਹੈ ਕਿ ਇਹ ਫੈਸਲਾ ਵਿਦਿਆਰਥੀਆਂ ਦੇ ਡਰ ਨੂੰ ਦੂਰ ਕਰਨ ਲਈ ਲਿਆ ਜਾ ਰਿਹਾ ਹੈ। ਜਿਨ੍ਹਾਂ ਵਿਦਿਆਰਥੀਆਂ ਨੇ ਨੀਟ ਯੂਜੀ 2024 ਦੀ ਪ੍ਰੀਖਿਆ ਵਿੱਚ ਗ੍ਰੇਸ ਅੰਕ ਪ੍ਰਾਪਤ ਕੀਤੇ ਨੇ, ਉਹਨਾਂ ਨੂੰ ਦੁਬਾਰਾ ਹਾਜ਼ਰ ਹੋਣਾ ਪਵੇਗਾ। ਇਸ ਪ੍ਰੀਖਿਆ ਦਾ ਨਤੀਜਾ 23 ਜੂਨ ਨੂੰ ਜਾਰੀ ਕੀਤਾ ਜਾਵੇਗਾ। ਇਸ ਤੋਂ ਬਾਅਦ ਹੀ ਕਾਉਂਸਲਿੰਗ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇਗੀ। ਪਟੀਸ਼ਨਕਰਤਾਵਾਂ ਤੇ ਕਾਉਂਸਲਿੰਗ ਤੇ ਰੋਕ ਲਗਾਉਣ ਦੀ ਮੰਗ ਕੀਤੀ ਹੈ। ਸੰਖੇਪ ਵਿੱਚ ਅਦਾਲਤ ਬੇਨਿਯਮੀਆਂ ਅਤੇ ਨੈਸ਼ਨਲ ਟੈਸਟਿੰਗ ਏਜੰਸੀਆਂ ਦੁਆਰਾ ਨੀਟ ਯੂਜੀ 2024 ਦੇ ਸੰਚਾਲਨ ਵਿੱਚ ਸਮੇਂ ਦੇ ਨੁਕਸਾਨ ਦੇ ਆਧਾਰ ਤੇ 1500 ਤੋਂ ਵੱਧ ਉਮੀਦਵਾਰਾਂ ਨੂੰ ਪ੍ਰੀਖਿਆ ਵਿੱਚ ਗ੍ਰੇਸ ਮਾਰਕਿੰਗ ਦੇਣ ਬਾਰੇ ਸ਼ੰਕੇ ਜਤਾਉਣ ਲਈ ਨੀਟ ਯੂਜੀ 2024 ਦੇ ਰਿਜ਼ਲਟਾਂ ਨੂੰ ਚੁਣੌਤੀ ਦਿੱਤੀ ਗਈ ਹੈ। ਇਹਨਾਂ ਵਿੱਚ ਪਟੀਸ਼ਨ ਫਿਜ਼ਿਕਸ ਵਾਲੇ ਦੇ ਸੀਈਓ ਅਲਕ ਪਾਂਡੇ ਦਾਇਰ ਕੀਤੀ ਸੀ। ਦਾਇਰ ਪਟੀਸ਼ਨ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਗ੍ਰੇਸ ਅੰਕ ਦੇਣ ਦਾ ਐਨਟੀਏ ਦਾ ਫੈਸਲਾ ਮਨਮਾਨਾ ਸੀ। ਪਾਂਡੇ ਨੇ ਕਥਿਤ ਤੌਰ ਤੇ ਲਗਭਗ 20,000 ਵਿਦਿਆਰਥੀਆਂ ਤੋਂ ਪ੍ਰਤੀਨਿਧਤਾਵਾਂ ਇਕੱਠੀਆਂ ਕੀਤੀਆਂ, ਜਿਸ ਤੇ ਦਿਖਾਏ ਘੱਟੋ-ਘੱਟ 1500 ਵਿਦਿਆਰਥੀਆਂ ਨੂੰ ਗ੍ਰੇਸ ਅੰਕਾਂ ਵਜੋਂ 70 ਤੋਂ 80 ਅੰਕ ਦਿੱਤੇ ਗਏ ਨੇ। ਨੀਟ ਯੂਜੀ ਪ੍ਰੀਖਿਆ ਸੰਬੰਧੀ ਦੂਜੀ ਪਟੀਸ਼ਨ ਐਸਆਈਓ ਦੇ ਮੈਂਬਰ ਅਬਦੁੱਲਾ ਮੁਹੰਮਦ ਫੈਜ਼ ਅਤੇ ਡਾਕਟਰ ਸ਼ੇਖ ਰੋਸ਼ਨ ਮੋਹਿਦੀਨ ਦੁਆਰਾ ਸੁਪਰੀਮ ਕੋਰਟ ਵਿੱਚ ਦਾਇਰ ਕੀਤੀ ਗਈ ਸੀ। ਦਾਇਰ ਇਸ ਪਟੀਸ਼ਨ ਵਿੱਚ ਨੀਟ ਯੂਜੀ 2024 ਨਤੀਜੇ ਵਾਪਸ ਲੈਣ ਤੇ ਪ੍ਰੀਖਿਆ ਨਵੇਂ ਸਿਰੇ ਤੋਂ ਕਰਵਾਉਣ ਦੀ ਮੰਗ ਕੀਤੀ ਗਈ ਸੀ। ਪਟੀਸ਼ਨਰਾਂ ਦੇ ਗ੍ਰੇਸ ਅੰਕ ਦੇਣ ਲਈ ਮਨਮਾਨੀ ਕਰਨ ਦਾ ਦੋਸ਼ ਲਾਇਆ ਹੈ। ਇਸ ਵਿੱਚ ਕਿਹਾ ਗਿਆ ਹੈ ਕਿ 720 ਵਿੱਚੋਂ 718 ਅਤੇ 719 ਦੇ ਸਕੋਰ ਸਟੈਟਿਸਟਿਕ ਤੌਰ ਤੇ ਅਸੰਭਵ ਨੇ। ਇਸ ਤੋਂ ਇਲਾਵਾ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਐਨਟੀਏ ਦੁਆਰਾ ਗ੍ਰੇਸ ਅੰਕ ਦੇਣਾ ਲਾਸ ਆਫ ਟਾਈਮ ਦੀ ਭਰਪਾਈ ਕਰਨ ਦੀ ਬਜਾਏ ਕੁਝ ਵਿਦਿਆਰਥੀਆਂ ਨੂੰ ਬੈਕਡੋਰ ਐਂਟਰੀ ਦੇਣ ਲਈ ਇੱਕ ਗਲਤ ਅਭਿਆਸ ਸੀ। ਪਟੀਸ਼ਨਰਾਂ ਨੇ ਇਸ ਗੱਲ ਤੇ ਵੀ ਸ਼ੰਕਾ ਖੜ੍ਹੀ ਕੀਤੀ ਹੈ ਕਿ ਇੱਕ ਵਿਸ਼ੇਸ਼ ਕੇਂਦਰ ਦੇ 67 ਵਿਦਿਆਰਥੀਆਂ ਨੇ 720 ਚੋਂ 720 ਅੰਕ ਪ੍ਰਾਪਤ ਕੀਤੇ ਨੇ। ਦਾਇਰ ਦੂਜੀ ਪਟੀਸ਼ਨ ਵਿੱਚ ਪਟੀਸ਼ਨਕਰਤਾਵਾਂ ਨੇ ਪੇਪਰ ਲੀਕ ਦੇ ਦੋਸ਼ਾਂ ਦੀ ਜਾਂਚ ਪੂਰੀ ਹੋਣ ਤੱਕ ਨੀਟ ਯੂਜੀ 2024 ਦਾਖਲੇ ਲਈ ਕਾਰਵਾਈ ਦੀ ਕਾਉਂਸਲਿੰਗ ਤੇ ਰੋਕ ਲਗਾਉਣ ਦੀ ਮੰਗ ਕੀਤੀ ਹੈ। ਉਹਨਾਂ ਦੀ ਪ੍ਰੀਖਿਆ ਦੇ ਆਯੋਜਨ ਵਿੱਚ ਕਥਿਤ ਬੇਨਿਯਮੀ ਜਾਂਚ ਲਈ ਵਿਸ਼ੇਸ਼ ਜਾਂਚ ਟੀਮ ਦਾ ਗਠਨ ਦੀ ਵੀ ਮੰਗ ਕੀਤੀ ਹੈ। ਨੀਟ ਯੂਜੀ ਬਾਰੇ ਤੀਜੀ ਪਟੀਸ਼ਨ ਨੀਟ ਉਮੀਦਵਾਰ ਜਰਪ੍ਰੀਤੀ ਕਾਰਤਿਕ ਦੁਆਰਾ ਦਾਇਰ ਕੀਤੀ ਗਈ ਸੀ। ਇਸ ਵਿੱਚ ਪ੍ਰੀਖਿਆ ਦੌਰਾਨ ਕਥਿਤ ਸਮੇਂ ਤੇ ਨੁਕਸਾਨ ਲਈ ਮੁਆਵਜ਼ੇ ਵਜੋਂ ਗ੍ਰੇਸ ਅੰਕ ਦੇਣ ਨੂੰ ਚੁਣੌਤੀ ਦਿੱਤੀ ਗਈ ਸੀ।
ਸੋ ਤੁਹਾਡੀ ਇਸ ਖਬਰ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਦੱਸਣਾ ਨਾ ਭੁੱਲਣਾ।
Issues which we have raised on behalf of lakhs of students. The main issue was this paper leak and the other malpractices which has been followed by the NTA. And now today they have admitted their mistake, stating that yes, those grace marks, regarding those grace marks, we are going to conduct the re-examination, which means there was something which was amiss, and now they have taken note of it, and that's why the court has also directed that re-examination will be done.
ਕੋਈ ਸਬੂਤ ਨਹੀਂ।
जो घटना हमारे सामने आई, निश्चित रूप में दोषियों को उसमें दंड दिया जाएगा। लेकिन मैं विद्यार्थियों को मुख्यतः और अभिभावकों को आश्वस्त करना चाहूंगा, भारत सरकार और उसकी इंस्ट्रूमेंट एनटीए कमिटेड है बच्चों को ट्रांसपेरेंट तरीका से अपनी संतुष्टि से न्याय देने के लिए। इस बार 24 लाख बच्चे सक्सेसफुली एग्जामिनेशन भी दिए हैं। कोई पेपर लीक नहीं है, कोई पेपर लीक नहीं है।
सर, बिहार में अरेस्ट हुआ है, दिल्ली में भी अरेस्ट हुआ है सर। सर, दिल्ली में भी अरेस्ट हुआ है सर।
मैं आपको विनम्रता से कहूं, पेपर लीक की कोई घटना।
ਉੱਤਰ ਭਾਰਤ ਸਮੇਤ ਪੰਜਾਬ ਵਿੱਚ ਗਰਮੀ ਦਾ ਕਹਿਰ ਲਗਾਤਾਰ ਵੱਧਦਾ ਜਾ ਰਿਹਾ ਹੈ। ਹੀਟਵੇਵ ਕਾਰਨ ਸ਼ਹਿਰਾਂ ਵਿੱਚ ਤਾਪਮਾਨ ਨਵੇਂ ਰਿਕਾਰਡ ਬਣਾਉਂਦਾ ਦਿਖਾਈ ਦੇ ਰਿਹਾ ਹੈ। ਭਖਦੀ ਗਰਮੀ ਕਾਰਨ ਜਿੱਥੇ ਮਨੁੱਖਾਂ ਦੇ ਨਾਲ-ਨਾਲ ਪਸ਼ੂਆਂ ਦਾ ਵੀ ਜਿਊਣਾ ਦੁੱਭਰ ਹੋ ਰਿਹਾ ਹੈ, ਉੱਥੇ ਹੀ ਸਬਜ਼ੀਆਂ ਦਾ ਸੇਕ ਵੀ ਨਿਕਲਦਾ ਵਿਖਾਈ ਦੇ ਰਿਹਾ ਹੈ। ਵੱਧਦੀ ਗਰਮੀ ਕਾਰਨ ਸਬਜ਼ੀਆਂ ਦੇ ਭਾਅ ਦੁੱਗਣੇ ਹੁੰਦੇ ਨਜ਼ਰ ਆ ਰਹੇ ਨੇ। ਟਮਾਟਰ ਤੋਂ ਲੈ ਕੇ ਪਿਆਜ਼, ਘੀਆ, ਕੱਦੂ, ਬੈਂਗਣ, ਆਲੂ ਸਾਰੀਆਂ ਸਬਜ਼ੀਆਂ ਦੇ ਰੇਟ ਦੁੱਗਣੇ ਹੋ ਗਏ ਨੇ। ਸਬਜ਼ੀਆਂ ਦੇ ਦੁਕਾਨਦਾਰਾਂ ਤੇ ਆੜ੍ਹਤੀਆਂ ਦਾ ਕਹਿਣਾ ਹੈ ਕਿ ਵੱਧ ਰਹੀ ਗਰਮੀ ਅਤੇ ਤਾਪਮਾਨ ਕਾਰਨ ਸਬਜ਼ੀਆਂ ਤੇਜ਼ੀ ਕਾਰਨ ਖਰਾਬ ਹੋ ਜਾਂਦੀਆਂ ਨੇ। ਹੁਣ ਤੱਕ ਮੀਂਹ ਨਾ ਪੈਣ ਕਾਰਨ ਸਬਜ਼ੀਆਂ ਦੀ ਵੀ ਨਵੀਂ ਫਸਲ ਵੀ ਨਹੀਂ ਹੋਈ ਹੈ। ਲੁਧਿਆਣਾ ਦੇ ਵਿੱਚ ਸਬਜ਼ੀ ਮੰਡੀ ਵਿਕਰੇਤਾਵਾਂ ਦਾ ਕਹਿਣਾ ਹੈ ਕਿ ਜਿਹੜਾ ਪਿਆਜ਼ ਪਹਿਲਾਂ 20 ਰੁਪਏ ਕਿਲੋ ਹੁੰਦਾ ਸੀ, ਉਹ ਹੁਣ 40 ਤੋਂ 50 ਰੁਪਏ ਕਿਲੋ ਪਹੁੰਚ ਗਿਆ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਪਿਆਜ਼ ਦਾ ਰੇਟ 100 ਰੁਪਏ ਕਿਲੋ ਵੀ ਜਾ ਸਕਦਾ ਹੈ। ਇਸੇ ਤਰ੍ਹਾਂ ਟਮਾਟਰ ਪਹਿਲਾਂ 10 ਤੋਂ 15 ਰੁਪਏ ਕਿਲੋ ਤੇ ਹੁਣ 30 ਤੋਂ 40 ਰੁਪਏ ਤੇ ਆਲੂ ਪਹਿਲਾਂ 20 ਤੋਂ 25 ਰੁਪਏ ਕਿਲੋ ਤੇ ਹੁਣ 30 ਤੋਂ 35 ਰੁਪਏ ਕਿਲੋ ਤੇ ਅਦਰਕ ਪਹਿਲਾਂ ਭਾਅ 120 ਰੁਪਏ ਤੇ ਹੁਣ 100 200 ਰੁਪਏ ਕਿਲੋ, ਲਸਣ ਪਹਿਲਾਂ 150 ਰੁਪਏ ਕਿਲੋ ਤੇ ਹੁਣ 300 ਰੁਪਏ ਕਿਲੋ, ਭਿੰਡੀ ਦਾ ਰੇਟ ਪਹਿਲਾਂ 20 ਤੋਂ 25 ਰੁਪਏ ਤੋਂ 60 ਤੋਂ 70 ਰੁਪਏ, ਘੀਆ ਜੋ ਕਿ 20 ਤੋਂ 30 ਤੇ ਹੁਣ 50 ਤੋਂ 60 ਰੁਪਏ ਕਿਲੋ ਮਿਲ ਰਿਹਾ ਹੈ। ਇਸ ਤੋਂ ਇਲਾਵਾ ਸ਼ਿਮਲਾ ਮਿਰਚ ਦੀ ਗੱਲ ਕਰੀਏ ਤਾਂ ਸ਼ਿਮਲਾ ਮਿਰਚ ਦਾ ਭਾਅ ਪਹਿਲਾਂ 15 ਤੋਂ 20 ਰੁਪਏ ਕਿਲੋ ਸੀ ਤੇ ਹੁਣ 15 ਤੋਂ 70 ਰੁਪਏ ਕਿਲੋ ਹੋ ਗਿਆ।
ਬੈਂਗਣ ਦਾ ਰੇਟ 10 ਤੋਂ 12 ਰੁਪਏ ਸੀ ਤੇ ਹੁਣ 40 ਤੋਂ 50 ਰੁਪਏ ਕਿਲੋ ਹੋ ਗਿਆ ਹੈ, ਜਦਕਿ ਰਾਮ ਤੋਰੀ 15 ਤੋਂ 20 ਰੁਪਏ ਕਿਲੋ ਸੀ ਤੇ ਹੁਣ 80-90 ਰੁਪਏ ਕਿਲੋ ਤੇ ਪਹੁੰਚ ਗਈ ਹੈ। ਉਧਰ ਮੌਸਮ ਵਿਭਾਗ ਵੱਲੋਂ ਵੀ ਮੌਸਮ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ। ਅਗਲੇ 4 ਤੋਂ 5 ਦਿਨਾਂ ਤੱਕ ਗਰਮੀ ਤੋਂ ਕੋਈ ਰਾਹਤ ਨਾ ਮਿਲਣ ਬਾਰੇ ਭਵਿੱਖਬਾਣੀ ਕੀਤੀ ਗਈ ਹੈ। ਮਾਨਸੂਨ ਨੂੰ ਅਜੇ ਥੋੜੀ ਦੇਰ ਲੱਗ ਸਕਦੀ ਹੈ। ਇਸ ਦੇ ਨਾਲ ਹੀ ਇੱਕ ਸਬਜ਼ੀ ਮੰਡੀ ਐਸੋਸੀਏਸ਼ਨ ਦੇ ਪ੍ਰਧਾਨ ਦਾ ਕਹਿਣਾ ਹੈ ਕਿ ਇਸ ਵਾਰ ਗਰਮੀ ਦਾ ਕਹਿਰ ਆਮ ਮਨੁੱਖ ਦੇ ਨਾਲ ਉਹਨਾਂ ਦੀ ਜੇਬ ਤੇ ਵੇਖਣ ਨੂੰ ਮਿਲ ਰਿਹਾ। ਸਬਜ਼ੀਆਂ ਦੇ ਭਾਅ ਜਿੱਥੇ 3 ਗੁਣਾ ਵੱਧ ਗਏ ਨੇ, ਉੱਥੇ ਹੀ ਦੂਸਰੇ ਸੂਬਿਆਂ ਤੋਂ ਆਉਣ ਵਾਲੇ ਪਿਆਜ਼ ਤੇ ਆਲੂ ਦੀਆਂ ਕੀਮਤਾਂ ਵਿੱਚ ਵੀ ਇਜ਼ਾਫਾ ਹੋ ਰਿਹਾ ਹੈ। ਉਹਨਾਂ ਕਿਹਾ ਹੈ ਕਿ ਰਾਜਸਥਾਨ ਵਿੱਚ ਤਾਪਮਾਨ ਵਧਣ ਕਾਰਨ ਪਿਆਜ਼ ਦੀ ਫਸਲ ਬਰਬਾਦ ਹੋ ਗਈ ਹੈ, ਜਿਸ ਕਾਰਨ ਹੁਣ ਸਾਰੇ ਦੇਸ਼ ਨੂੰ ਮਹਾਰਾਸ਼ਟਰ ਤੋਂ ਪਿਆਜ਼ ਮੰਗਵਾਉਣਾ ਪੈ ਰਿਹਾ ਹੈ। ਉਹਨਾਂ ਕਿਹਾ ਹੈ ਕਿ ਇੱਕਦਮ ਡਿਮਾਂਡ ਵਧਣ ਕਾਰਨ ਪਿਆਜ਼ ਦੀਆਂ ਕੀਮਤਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਸਬਜ਼ੀਆਂ ਤੇ ਵੀ ਮੌਸਮ ਦੀ ਮਾਰ ਪੈ ਰਹੀ ਹੈ। ਕਈ ਸੂਬਿਆਂ 'ਚ ਵੱਧ ਰਹੇ ਤਾਪਮਾਨ ਕਾਰਨ ਸਬਜ਼ੀਆਂ ਪੱਕਣ ਤੋਂ ਪਹਿਲਾਂ ਖਰਾਬ ਹੋ ਰਹੀਆਂ ਨੇ, ਜਿਸ ਕਾਰਨ ਸਬਜ਼ੀਆਂ ਦੇ ਬਾਜ਼ਾਰ 'ਚ ਘੱਟ ਆਉਂਦੀਆਂ ਨੇ। ਇਸ ਨਾਲ ਬਾਜ਼ਾਰ 'ਚ ਸਬਜ਼ੀ ਤਾਂ ਘੱਟ ਆ ਰਹੀ ਹੈ, ਪਰ ਉਸ ਦੀ ਮੰਗ ਪਹਿਲਾਂ ਦੀ ਤਰ੍ਹਾਂ ਹੈ, ਜਿਸ ਕਾਰਨ ਸਬਜ਼ੀਆਂ ਦੀ ਕੀਮਤ 'ਚ ਵਾਧਾ ਹੋ ਰਿਹਾ ਹੈ। ਇਸ ਦੇ ਨਾਲ ਹੀ ਹਰੀ ਸਬਜ਼ੀ ਦੀ ਗੱਲ ਕੀਤੀ ਜਾਵੇ ਤਾਂ ਉਹ ਮੌਸਮ ਨਾਲ ਜਲਦੀ ਪ੍ਰਭਾਵਿਤ ਹੋ ਗਈ ਹੈ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।